ਬਟਾਰਾ ਆਤੇ ਉਸ ਦੇ ਨੇੜੇ-ਨੇੜੇ ਦੇ ਇਲਾਕੇ ਦੇ ਵਿੱਚ ਗੋਲੀਬਾਦੀ ਕਰਨ ਵਾਲੇ ਹਮਲਾਵਰਾਂ ਵਿੱਚੋਂ ਪੰਜ ਬਦਮਾਸ਼ਾਂ ਨੂੰ ਪੁਲਿਸ ਨੇ ਬੀਤੀ ਸ਼ਾਮ ਨੂੰ ਡੇਢ ਘੰਟੇ ਦੇ ਆਪਰੇਸ਼ਨ ਤੋਬਾ ਗ੍ਰਿਫਟਰ ਕਰ ਹੀ ਲਿਆ ਇਸ ਆਪਰੇਸ਼ਨ ਦੇ ਵਿੱਚ ਮੁੱਖ ਭੂਮਿਕਾ ਸੀਏ ਸਾਵਣ ਨੇ निभाई ਹੈ ਦੱਸਿਆ ਜਾ ਰਿਹਾ ਹੈ ਕਿ ਇਸ ਆਪਰੇਸ਼ਨ ਦੇ ਵਿੱਚ ਪੁਲਿਸ ਦੇ ਤਕਰੀਬਨ 25 ਤੋਂ 30 ਕਰਮਚਾਰੀ ਮੌਜੂਦ ਸਨ ਜਿਨ੍ਹਾਂ ਨੇ ਕਾਫੀ ਮੁਚੱਕਰ ਤੋਂ ਬਾਅਦ ਇਸ ਘਰ ਨੂੰ ਘੇਰਿਆ ਅਤੇ ਪੁਲਿਸ ਨੇ ਪਹਿਲਾ ਇੱਕ ਵਿਦਵਾਦ ਨੂੰ ਗ੍ਰਿਫਟਰ ਕੀਤਾ ਜਿਸ ਤੋਂ ਬਾਅਦ ਉਸ ਦੇ ਚਾਰ ਹੋਰ ਸਾਥੀਆਂ ਨੂੰ ਵੀ ਗ੍ਰਿਫਤਾਰ ਕਰਨ ਲਈ ਪੁਲਿਸ ਨੇ ਸੰਗਠਨ ਬਰਾਉਦ ਕਰ ਲਈ ਇਸ ਮੌਕੇ ਤੇ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਥੋੜੀ ਬੇਸਿਕ ਇਨਫੋਰਮੇਸ਼ਨ ਹੈ ਉਹਦੇ ਬਾਰੇ ਕਿ ਅਪਾ ਜਿਹੜਾ ਵਰਕ ਕੀਤਾ ਤੇ ਵਰਕ ਕਰਕੇ ਅਸੀਂ ਪੋਸਟ ਇਸੇ ਤੇ ਫਿਰ ਇਨੀਸ਼ially ਅਸੀਂ ਆਏ ਤੇ ਪੁਲਿਸ ਨਾਲ ਕਿਰਾਪਾ ਇਹਨਾਂ ਨੂੰ ਅਸੀਂ ਕਿਹਾ ਬਿਲਕੁਲ ਜੀ ਕਿ ਨਾਲ ਵੀ ਦੇਖੋ ਆਪਣੀ ਜਾਨ ਜੋਖੇ ਤੇ ਪਾਗੇ ਕਿ ਕ੍ਰਿਮੀਨਲ ਨੂੰ ਫੜਨਾ ਇੱਕ ਗਰੀਨ ਲੋਕ ਜੀ ਡੈਫੀਨਿਟਲੀ ਚਲੋ ਸਾਡਾ ਫਰਜ਼ ਹੈ ਜੀ ਬੀਇੰਗ ਪੁਲਿਸ ਆਫੀਸਰ ਕੋਈ ਵੀ ਕ੍ਰਿਮੀਨਲ ਹੈ ਜਿੰਨੇ ਸ਼ਹਿਰ ਚ ਨੀਆਂ ਵਾਰਦਾਤਾਂ ਕਿੰਨੀਆਂ ਹੋਈਆਂ ਤਾਂ ਡੈਫੀਨਿਟਲੀ ਮੂਜੀ ਕਾਬੂ ਤੇ ਕਰਨਾ ਹੀ ਹਰਾ ਚੋ ਜੀ ਬਿਲਕੁਲ ਸਰ ਇਹ ਜਾਣਕਾਰੀ ਕਿਸ ਤਰ੍ਹਾਂ ਪ੍ਰਾਪਤ ਹੋਈ ਕਿੱਥੇ ਬੈਠੇ ਨੇ ਸਰ ਇਹ ਸਿਕਰਟ ਸੋਰਸਸ ਹੁੰਦੇ ਆ ਇਹ ਮੈਂ ਐਕਸਕਲੋਜ਼ ਨਹੀਂ ਕਰ ਸਕਦਾ ਜੀ अलग-अलग ਵਾਰ ਦਾ ਆਪਾਂ ਜੇ ਸਾਨੂੰ ਇੱਥੇ ਬੰਦੇ ਲੜਿੰਦੇ ਸੀ ਤੇ ਕਾਫੀ ਅਸੀਂ ਉਹਨਾਂ ਦੇ ਪਿੱਛੇ ਲੱਗੇ ਸੀ ਆਜੇ ਵੀ ਇਹਨੂੰ ਕੋਈ ਨਹੀਂ ਹੈ ਤੇ ਉਹਦੇ ਬਿਆਨ ਸੀ ਰੇਡ ਦਿੱਤਾ ਤੇ ਬਹੁਤ ਭਾਰੇ ਦਿੱਤੇ ਸਰ ਕਿੱਥੋਂ ਰੇਡ ਦਿੱਤਾ ਕਹਿੰਦਾ ਕਿਹਦਾ ਘਰ ਸੀ ਸਰ ਜੀ ਉਹ ਬੰਦੇ ਜਿਹੜੇ ਦੋਮਣੇ ਦਾ ਸੀ ਜੀ ਉੱਤੇ ਸਾਰੇ ਵੀਡੀਓ ਤੇ ਮੌਜੂਦ ਸੀ ਅੰਦਰ ਚੱਕਰੀ ਬਾਜ਼ਾਰ ਦੇ ਵਿੱਚ ਕਿਸੇ ਘਰ ਦੇ ਵਿੱਚ ਸੀ ਉਹਨਾਂ ਦੇ ਮਦਰ ਫਾਦਰ ਤੇ ਨਹੀਂ ਹੈਗੇ ਮੜਕੇ ਦੇ ਉਹ ਮੈਂ ਸ਼ਰਮਿਤ ਸੀ ਕਿੰਨੀ ਮੁਸ਼ਕਲ ਕੰਨੀ ਕੋਈ ਪੁੱਤ ਮੁਸ਼ਕਲ ਤੇ ਹੈ ਜੀ ਰੋਟੀਨ ਦਾ ਕੰਮ ਆ ਜੀ ਮੈਂ ਤਾਂ ਹਰ ਇੱਕ ਹਰ ਇੱਕ ਨਾਲ ਲੱਗਦੀ ਹੈ ਸਰ ਕਿਹੜੀ ਦੇ ਆਪਰੇਸ਼ਨ ਕਿੰਨੇ ਦਾ ਚੱਲੇ ਜਾ ਰਿਹਾ ਉਹ 2-1/2 ਤੋਂ 2 ਘੰਟਾ ਚੱਲਦਾ ਹੈ ਸਰ ਕਿੰਨੇ ਲੋਕ ਫੜੇ ਗਏ 5 ਬੰਦੇ ਬ੍ਰਾਹਮਣ ਹੋਇਆ ਪਰ 5 ਬੰਦੇ ਇੱਕ ਛੜ ਰਿਹਾ ਆਪਣਾ ਵਾਜਦਾ ਹੈ ਸਰ ਕਿਹੜੀ ਕਿਹੜੀ ਸਾਰੇ ਰੋਕਲੀ ਨੇ ਹਸਪਤਾਲੇ ਦੇ ਰੋਕਲੀ ਨੇ ਬਟਾਲੇ ਦੇ ਬਟਾਲਾ ਸ਼ਹਿਰ ਦੇ ਵੀ ਹੈ ਨਾ ਬਾਹਰ ਦੇ ਪਿੰਡਾਂ ਦੇ ਸਰ ਵਾਰਦਾਤਾਂ ਦੀ ਉਮਰ ਇਹਨਾਂ ਦੀ ਔਰ 20 ਜਾ ਰੌਂਦ ਸਰ ਵਾਰਦਾਤਾ ਦੱਸ ਕਿਹੜੀ ਵਾਰਦਾਤਾ ਕਾਫੀ ਨੇ ਆਪਣੀ ਜਿਹੜੀ ਸ਼ਾਦੀ ਤੁਹਾਨੂੰ ਪਤਾ ਕਿ ਗੋਲੀਬਾਰੀ ਦੀ ਵਾਰਦਾਤਾ ਨੇ ਮੇਂਦੀ ਕਵਾਂਟਡ ਹੈ ਜਿੰਨੇ ਸਭ ਨੇ ਤੇ ਅਸੀਂ ਬਾਕੀ ਕੁਝ ਕਿਸੇ ਦਾ ਪਤਾ ਲੱਗਦਾ ਕਿ ਕਿਹੜੀ ਕਿਹੜੀ ਵਾਪਰ ਤੇ ਮਨ ਬਟਾਰਾ ਆਤੇ ਉਸ ਦੇ ਨੇੜੇ-ਨੇੜੇ ਦੇ ਇਲਾਕੇ ਦੇ ਵਿੱਚ ਗੋਲੀ ਵਾਲੀ ਕਰਨ ਵਾਲੇ ਹਮਲਾਵਰਾਂ ਵਿੱਚੋਂ ਪੰਜ ਬਦਮਾਸ਼ਾਂ ਨੂੰ ਪੁਲਿਸ ਨੇ ਬੀਤੀ ਸ਼ਾਮ ਨੂੰ ਡੇਢ ਘੰਟੇ ਦੇ ਆਪਰੇਸ਼ਨ ਤਵਾ ਗ੍ਰਿਫਤਾਰ ਕਰ ਹੀ ਲਿਆ ਇਸ ਆਪਰੇਸ਼ਨ ਦੇ ਵਿੱਚ ਮੁੱਖ ਭੂਮਿਕਾ ਸੀ ਇਹ ਸਾਵਣ ਨੇ ਬਈਏ ਦੱਸੇ ਜਾ ਰਹੇ ਹੈ ਕਿ ਇਸ ਆਪਰੇਸ਼ਨ ਦੇ ਵਿੱਚ ਪੁਲਿਸ ਦੇ ਤਕਰੀਬਨ 25 ਤੋਂ 30 ਕਰਮਚਾਰੀ ਮੌਜੂਦ ਸਨ ਜਿਨ੍ਹਾਂ ਨੇ ਕਾਫੀ ਮੁਚੱਕਰ ਤੋਂ ਬਾਅਦ ਇਸ ਘਰ ਨੂੰ ਘੇਰਿਆ ਅਰੇ ਪੁਲਿਸ ਨੇ ਪਹਿਲਾ ਇੱਕ ਵਿਦਵਾ ਨੂੰ ਗ੍ਰਿਫਤਾਰ ਕੀਤਾ ਜਿਸ ਤੋਂ ਬਾਅਦ ਉਦੇ ਚਾਰ ਹੋਰ ਸਾਥੀਆਂ ਨੂੰ ਵੀ ਗ੍ਰਿਫਤਾਰ ਕਰਨ ਦੀ ਪੁਲਿਸ ਨੇ ਸੰਭਧਾ ਬਰਤ ਕਰ ਲਈ ਇਸ ਮੌਕੇ ਤੇ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਥੋੜੀ ਬੇਸਿਕ ਇਨਫੋਰਮੇਸ਼ਨ ਹੈ ਉਹਦੇ ਪਿਛਲੇ ਅਪਾ ਜਿਹੜਾ ਵਰਕ ਕੀਤਾ ਤੇ ਵਰਕ ਕਰਕੇ ਅਸੀਂ ਉਸ ਕੇਸ 'ਤੇ ਫਿਰ ਇਨੀਸ਼ially ਅਸੀਂ ਆਏ ਤੇ ਪੁਲਿਸ ਨਾਲ ਕਿਰਾਪਾਟ ਇਹਨਾਂ ਨੂੰ ਅਸੀਂ ਕਿਹਾ ਦੇਖੋ ਜੇਸੀ ਕਿ ਨਾਲ ਵੀ ਦੇਖੋ ਆਪਣੀ ਜਾਨ ਜੋਖੇ ਕੇ ਪਾਗੇ ਕਿ ਕ੍ਰਿਮੀਨਲ ਨੂੰ ਫੜਨਾ ਹੈ ਕਿ ਇਹ ਗੱਡੀ ਦਾ ਡੈਫੀਨਿਟਲੀ ਚਲੋ ਸਾਡਾ ਫਰਜ਼ ਹੈ ਜੀ ਬੀਇੰਗ ਪੁਲਿਸ ਆਫੀਸਰ ਕੋਈ ਵੀ ਕ੍ਰਿਮੀਨਲ ਹੈ ਜਿੰਨੇ ਸ਼ਹਿਰ ਚੰਨੀਆਂ ਵਾਰਦਾਤਾਂ ਕੀਤੀਆਂ ਹੋਈਆਂ ਤਾਂ ਡੈਫੀਨਿਟਲੀ ਮੂਜੀ ਕਾਬੂ ਤੇ ਕਰਾਂਗੇ ਹਰਾ ਜੀ ਬਿਲਕੁਲ ਸਰ ਇਹ ਜਾਣਕਾਰੀ ਕਿਸ ਤਰ੍ਹਾਂ ਪ੍ਰਾਪਤ ਹੋਈ ਕਿੱਥੇ ਬੈਠੇ ਨੇ ਸਰ ਇਹ ਸਿਕਰਟ ਸੋਰਸਸ ਹੁੰਦੇ ਆ ਇਹ ਮੈਂ ਐਕਸਕਲੋਜ਼ ਨਹੀਂ ਕਰ ਸਕਦਾ ਜੀ अलग-अलग ਵਾਰ ਦਾ ਆਪਾਂ ਤੇ ਸਾਨੂੰ ਇੱਥੇ ਬੰਦੇ ਲੁੜਿੰਦੇ ਸੀ ਤੇ ਕਾਫੀ ਅਸੀਂ ਉਹਨਾਂ ਦੇ ਪਿੱਛੇ ਲੱਗੇ ਸੀ ਆ ਜਿਹੜੇ ਨੂੰ ਲੁੜੀ ਹੈ ਤੇ ਉਹਦੇ ਬਿਆਨ ਤੁਸੀਂ ਰੇਡ ਕੀਤਾ ਤੇ ਉਹ ਬਾਰੇ ਦੀ ਸਰ ਕਿੱਥੋਂ ਰੇਡ ਕੀਤਾ ਕਹਿੰਦਾ ਕਿਹਦਾ ਘਰ ਸੀ ਸਰ ਤੇ ਉਹ ਜਿਹੜੇ ਜਿਹੜੇ ਰੇਡਲੇ ਦਾਮ ਉਹਦੇ ਨਾਲ ਕਿਸੇ ਵੀ ਉੱਤੇ ਸਾਰੇ ਮੀਡੀਆ ਦੇ ਮੌਜੂਦ ਸੀ ਅੰਦਰ ਚੱਕਰੀ ਬਾਜ਼ਾਰ ਦੇ ਵਿੱਚ ਕਿਸੇ ਘਰ ਦੇ ਵਿੱਚ ਸੀ ਉਹਨਾਂ ਦੇ ਮਦਰ ਫਾਦਰ ਤੇ ਨਹੀਂ ਹੈਗੇ ਮਿਲਕੇ ਦੇ ਉਹਨੇ ਸ਼ਰਮ ਕੀਤੀ ਸੀ ਕਿੰਨੀ ਮੁਸ਼ਕਲ ਕਿੰਨੀ ਕੋਈ ਮੁਸ਼ਕਲ ਤੇ ਜੀ ਰੋਟੀਨ ਦਾ ਕੰਮ ਹੈ ਜੀ ਮੈਂ ਤਾਂ ਹਰ ਇੱਕ ਵਾਰੰਦੇ ਲੱਗਦੀ ਹੈ ਸਰ ਕਿਹੜੀ ਦੇ ਆਪਰੇਸ਼ਨ ਕਿੰਨੇ ਦਾ ਚੱਲੇ ਜਾ ਰਿਹਾ ਉਹ 2.5 ਘੰਟਾ ਚੱਲਦਾ ਸਰ ਕਿੰਨੇ ਫਰ ਹੋ ਪੜੇ ਗਏ 5 ਬੰਦੇ ਬ੍ਰਾਹਮਣ ਹੋਇਆ ਕਰਨਾ 5 ਬੰਦੇ ਇੱਕ ਹੀ ਸਰ ਆਪਣਾ ਵਾਰਦਾਤਾ ਸਰ ਕਿਹੜੀ ਕਿਹੜੀ ਸਾਰੇ ਰੋਕਲੀ ਨੇ ਬਟਾਲੇ ਦੇ ਬਟਾਲਾ ਸ਼ਹਿਰ ਦੇ ਵੀ ਹੈ ਨਾ ਬਾਹਰ ਦੇ ਪਿੰਡਾਂ ਦੇ ਸਰ ਵਾਰਦਾਤਾ ਦੀ ਉਮਰ ਇਹਨਾਂ ਦੀ 20 ਸਾਲ ਆਉਂਦੀ ਸਰ ਵਾਰਦਾਤਾ ਦੱਸੋ ਵਾਰਦਾਤਾ ਕਾਫੀ ਨੇ ਆਪਣੇ ਜਿਹੜੀਆਂ ਸ਼ਾਦੀ ਤੁਹਾਨੂੰ ਪਤਾ ਵੀ ਜਿਹੜੀ ਗੋਲੀਬਾਰੀ ਦੀ ਵਾਰਦਾਤਾ ਨੇ ਮੇਂਦੀ ਕਵਾਂਟਿਟੀ ਹੈ ਜਿਹਨਾਂ ਸਾਨੂੰ ਤੇ ਅਸੀਂ ਬਾਕੀ ਕੁਝ ਕਿਸੇ ਤੇ ਪਤਾ ਲੱਗਦਾ ਕਿ ਕਿਹੜੀ ਕਿਹੜੀ ਵਾਅਦਾ ਤੇ ਮੈਨੂੰ